ਮੇਰਾ ਰੰਗ ਦੇ ਬਸੰਤੀ ਚੋਲਾ ਮੇਰਾ ਰੰਗ ਦੇ ਬਸੰਤੀ ਚੋਲਾ ਮੇਰਾ ਪੰਜਾਬ ਦੇ ਹਰ ਇੱਕ ਪਿਆਰੇ ਭਗਵੰਤਰੀ ਸਰਦਾਰ ਭਗਵੰਤ ਮਾਨ ਤੁਹਾਡੇ ਵਿੱਚ ਪਹੁੰਚ ਚੁਕੇ ਨੇ ਮੇਰਾ ਰੰਗ ਦੇ ਮੇਰਾ ਰੰਗ ਦੇ ਬਸੰਤੀ ਚੋਲਾ प्यारे मुख्यमंत्री सरदार भगवंत मान थोड़े तो पहुंच चुके ने मेरा रंग दे बसंती चोला मेरा रंग दे बसंती चोला आलो, आलो। ਹੈਲੋ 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 ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਕੀ ਹਾਲ ਹੈ ਫਗਵਾੜੇ ਵਾਲਿਓ ਵਾਹ ਜੀ ਵਾਹ ਮਲੀ ਸਾਹਿਬ ਵਾਹ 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 ਜੀ ਵਾਹ ਵਾਹ ਜਿੰਦਾਬਾਦ ਇੰਨਾ ਪਿਆਰ ਦੇਣ ਲਈ ਬਹੁਤ ਸ਼ੁਕਰੀਆ ਸਾਡੇ ਪ੍ਰਧਾਨ ਸਾਹਿਬ ਅਮਨ ਰੋੜਾ ਜੀ ਪਰ ਕਿੰਗ ਪ੍ਰਧਾਨ ਜੀ ਸ਼ੈਰੀ ਕਲਸੀ ਜੀ ਸਾਡੇ ਨਾਲ ਨੇ ਨਵੇਂ ਚੁਣੇ ਹੋਏ ਚੱਬੇਵਾਲ ਤੋਂ ਐਮਐਲਏ ਸ਼ਾਂਕ ਸਾਡੇ ਐਮਪੀ ਸਾਹਿਬ ਜੋਗਿੰਦਰ ਸਿੰਘ ਮਾਨ ਸਾਹਿਬ ਵੀ ਸਾਡੇ ਹੁਸ਼ਿਆਰਪੁਰ ਤੋਂ ਐਮਪੀ ਚੱਬੇਵਾਲ ਸਾਹਿਬ ਰਾਜਕਮਤ ਜੀ ਸਾਰੀ ਸਾਡੀ ਟੀਮ ਸਭ ਸਾਰੇ ਜਿੰਨੇ ਸਾਡੇ ਅਹੁਦੇਦਾਰ ਸਹਿਬਾਨ वर्कर साहबान बाक्कड़ <laughs> जिन्ने फवाड़े की टीम जलंधर की टीम जंडियाले टीम फलौर की टीम कपूरथले टीम जिन्हें भी आए सारे हो स्वागत है जिन्ने दुकानदार भा अपने दुकानदारी के छह खड़े हो बहुत बहुत थोड़ा धनबाद है मैं कोई ज्यादा समा नहीं लेना मैं थोन तो सिर्फ एक कहना आया ਫਗਵਾੜਾ ਸ਼ਹਿਰ ਜਿਹੜਾ ਇਤਿਹਾਸਿਕ ਸ਼ਹਿਰ ਹੈ ਔਰ ਜੇ ਸ਼ਹਿਰ ਦੇ ਵਿੱਚ ਤੁਸੀਂ ਆਪਣੀ ਸਰਕਾਰ ਬਣਾ ਲਓਗੇ ਸ਼ਹਿਰ ਦੇ ਵਿੱਚ ਜੇ ਕਾਰਪੋਰੇਸ਼ਨ ਆਪਣੀ ਬਣਾ ਲਓਗੇ ਤਾਂ ਸ਼ਹਿਰ ਦਾ ਕਾਇਆ ਪਲਟ ਹੋ ਜਾਊਗਾ ਕਿਉਂਕਿ ਉੱਪਰ ਆਪਣੀ ਸਰਕਾਰ ਹੈਗੀ ਹੈ ਕਈ ਵਾਰੀ ਕੀ ਹੁੰਦਾ ਹੈ ਪੁਰਾਣੀ ਚੁਣੀ ਹੋਈ ਕਾਰਪੋਰੇਸ਼ਨ ਕਿਸੇ ਹੋਰ ਪਾਰਟੀ ਦੀ ਹੁੰਦੀ ਹੈ ਸਰਕਾਰ ਕਿਸੇ ਹੋਰ ਪਾਰਟੀ ਦੀ ਬਣ ਜਾਂਦੀ ਹੈ ਉਹ ਮਤਾਂ ਹੀ ਨਹੀਂ ਪਾ ਕੇ ਦਿੰਦੇ ਇੱਥੋਂ ਵੀ ਕਿਤੇ ਚੜ੍ਹਾਈ ਨਾ ਹੋ ਜੇ ਇਹਨਾਂ ਦੀ ਸੀਵਰੇਜ ਦਾ ਬੁਰਾ ਹਾਲ ਸਪਾਰਕਾਂ ਦਾ ਬੁਰਾ ਹਾਲ ਜੇ ਕਿਤੇ ਇੱਕੋ ਜਿਹੇ ਕੰਮ ਜੇ ਕਿਤੇ ਇੱਕ ਇੱਥੇ ਪੰਜਾਬ ਦਾ ਜਿਹੜਾ ਸੀਐਮ ਹੈ ਉਹ ਵੀ ਆਪ ਦਾ ਤੇ ਐਮਸੀ ਵੀ ਆਪ ਦਾ ਸੀਐਮ ਤੇ ਐਮਸੀ ਲਿਖਣ ਚ ਅੱਖਰ ਇਧਰ ਉਧਰ ਨਹੀਂ ਵਸਣਾ ਸੋ ਜਿੰਨੇ ਵਾਰਡਾਂ ਚ ਵੀ ਜਿੰਨੇ ਵਾਰਡਾਂ ਦੇ ਸਾਡੇ ਐਮਸੀ ਇੱਥੇ ਵੀ ਆਏ ਹੋਣਗੇ ਬਹੁਤ ਸਾਰੇ ਜਿਹੜੇ ਲੜ ਰਹੇ ਨੇ ਜਿੰਦਾਬਾ ਜਿੰਦਾਬਾ ਅਰ ਜਿੰਨੇ ਵਾਰਡਾਂ ਦੇ ਐਮਸੀ ਆਏ ਨੇ ਉਹਨਾਂ ਨੂੰ ਮੈਂ ਕਹਿਣਾ ਕਿ ਘਰ ਘਰ ਜਾ ਕੇ ਲੋਕਾਂ ਨੂੰ ਪਾਲਿਸੀਆਂ ਦੱਸੋ ਕੀ ਕੀ ਕਰਾਂਗੇ ਆਪਾਂ ਫਗਵਾੜੇ ਵਾਸਤੇ ਉਹ ਵੀ ਦੱਸੋ ਤੇ ਅੱਗੇ ਜਿੰਮੇਵਾਰੀ ਫਿਰ ਮੇਰੀ ਐ ਅਰਜੀਆਂ ਤੁਸੀਂ ਲਿਆਉਣੀਆਂ ਦਸਖਤ ਮੈਂ ਕਰਨੇ ਆ ਖਜ਼ਾਨੇ 'ਚ ਕੋਈ ਘਾਟਾ ਨਹੀਂ ਹੁੰਦਾ ਨੀਤਾਂ 'ਚ ਹੀ ਘਾਟਾ ਹੁੰਦਾ ਜਦੋਂ ਹੁੰਦਾ ਬਸ ਤੁਸੀਂ ਜਾ ਜਿੱਤਣ ਤੋਂ ਬਾਅਦ ਵੀ ਲੋਕਾਂ ਚ ਹੀ ਰਹਿਣਾ ਔਰ ਕਦੇ ਮੈਨੂੰ ਬੁਲਾਉਣਾ ਮੈਂ ਆ ਚੁंगा ਮੈਨੂੰ ਕਈ ਅਫਸਰ ਕਹਿੰਦੇ ਸੀ ਅੱਜ ਵੀ ਮੈਂ ਅੰਮ੍ਰਿਤਸਰ ਤੋਂ ਆਇਆ ਜਲੰਧਰ ਤੋਂ ਆਇਆ ਸਰ ਫਗਵਾੜੇ ਸਿਕਿਉਰਿਟੀ ਦੀ ਪ੍ਰੋਬਲਮ ਨਾ ਅਜੇ ਗਲੀਆਂ ਪੀੜੀਆਂ ਨੇ ਤੁਸੀਂ ਨਾ ਜਾਓ ਮੈਂ ਕਿਹਾ ਮੈਂ ਆਪ ਪਿੰਡਾਂ ਦੀਆਂ ਗਲੀਆਂ ਚੋਂ ਨਿਕਲਿਆ ਹੋਇਆ ਮੈਨੂੰ ਗਲੀਆਂ ਜਾਣ ਤੋਂ ਕਿਵੇਂ ਰੋਕ ਦੋਗੇ ਤੁਸੀਂ ਮੈਂ ਤਾਂ ਲੋਕਾਂ ਕੋਲੇ ਜਾਊਂਗਾ ਸੋ ਵੀਰੋ ਸਾਹਮਣੇ ਜਿਹੜੇ ਪਰਖੇ ਹੋਏ ਨੇ ਜਿਹੜੇ ਹੋਰ ਦੂਜੀਆਂ ਪਾਰਟੀਆਂ ਵਾਲੇ ਇੱਕ ਨੂੰ ਤਾਂ ਪਰਮਾਤਮਾ ਵੱਲੋਂ ਸਜ਼ਾ ਮਿਲ ਗਈ ਉਹ ਤਾਂ ਪਰਮਾਤਮਾ ਵੱਲੋਂ ਜੋ ਪਾਪ ਕੀਤੇ ਸੀ ਸਾਹਮਣੇ ਆ ਗਏ ਠੀਕ ਹੈ ਨਾ ਉਹ ਤਾਂ ਹੈ ਹੀ ਨਹੀਂ ਉਹ ਤਾਂ ਭੁੱਲ ਜਾਓ ਦੂਜੇ ਜਿਹੜੇ ਕਾਂਗਰਸੀ ਨੇ ਉਹ ਤੜਕੀ ਉੱਠ ਕੇ ਜਾਂ ਆਪਸ ਚ ਲੜਨ ਲੱਗ ਜਾਂਦੇ ਜਾਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਹੋਰ ਕੋਈ ਕੰਮ ਨਹੀਂ ਉਹਨਾਂ ਕੋਲੇ ਬਸ ਪਰ ਜਿੰਨਾ ਚਿਰ ਤੁਸੀਂ ਮੇਰਾ ਸਾਥ ਦੇਵੋਗੇ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਉਹਨਾਂ ਨੂੰ ਇਹੀ ਡਰ ਹੈ ਜਾਇਹੀ ਉਹਨਾਂ ਨੂੰ ਇੱਕ ਲੱਗਿਆ ਹੋਇਆ ਟੌਖਲਾ ਕਿ ਆਮ ਘਰਾਂ ਦੇ ਮੁੰਡੇ ਕੁੜੀਆਂ ਕਿਉਂ ਆ ਗਏ ਇਹਨਾਂ ਕੁਰਸੀਆਂ ਤਾਂ ਸਾਡੇ 3 ਪੁੱਤ ਬੈਹnde ਹੁੰਦੇ ਆ ਆਮ ਘਰਾਂ ਦੇ 3 ਪੁੱਤ ਕਿਉਂ ਬਹਿ ਗਏ ਆ ਜਦੋਂ ਤੁਸੀਂ ਹੁਣ ਚੁਣ ਲਿਆ ਆਮ ਘਰਾਂ ਦੇ ਇੱਥੋਂ ਐਮਸੀ ਫੇਰ ਫੇਰ ਉਹਨਾਂ ਨੂੰ ਹੋਰ ਮਚਣਗੇ ਉਹ ਵੀ ਫੇਰ ਆ ਗਏ ਯਾਰ ਇੱਥੇ ਤਾਂ ਸਾਡੇ 3 ਪੁੱਤ ਭਤੀਜੇ ਆਉਂਦੇ ਹੁੰਦੇ ਆ ਸੋ ਆਮ ਲੋਕਾਂ ਦਾ ਜ਼ਮਾਨਾ ਆ ਗਿਆ ਵੀ ਤੁਸੀਂ ਜਿਤਾ ਕੇ ਭੇਜ ਰਹੇ ਹੋ ਅਸੀਂ ਤੁਹਾਡੇ ਨਾਲ ਆ ਤੇ ਆਗੇ ਉਹ ਮੈਨੂੰ ਤਾਂ ਉੱਥੇ ਕਹਿੰਦੇ ਨੇ ਹੁੰਦਾ ਉੱਥੇ ਆਪਣਾ ਵਿਧਾਨ ਸਭਾ ਚ ਕਹਿੰਦੇ ਸੀਗਾ ਪ੍ਰਤਾਪ ਸਿੰਘ ਬਾਜਵਾ ਇੱਕ ਇਹੋ ਜਿਹਾ ਮਟੀਰੀਅਲ ਆ ਗਿਆ ਸਾਨੂੰ ਕਹਿੰਦਾ ਮੈਂ ਕਿਹਾ ਬਹੁਤ ਖਤਰਨਾਕ ਮਟੀਰੀਅਲ ਆ ਗਿਆ ਫਿਰ ਹੁਣ ਇਹ ਤੁਹਾਨੂੰ ਹਰਾਉਣ ਵਾਲਾ ਮਟੀਰੀਅਲ ਆ ਗਿਆ ਹੁਣ ਇਹ ਇਹ ਪੱਕੀਆਂ ਬਰੰਜੀਆਂ ਲੱਗੀਆਂ ਟੋਪੀ ਵਾਲਾ ਕਿੱਲ ਠੋਕਤਾ ਲੋਕਾਂ ਨੇ ਪੰਜਾਬੀਆਂ ਨੇ ਜੈ ਜੈਕਾਰ ਭਗਵਾਨ ਸਿੰਘ ਜਿੰਦਾਬਾਦ ਇਹ ਕਿਸੇ ਰੈਂਚ ਨਾਲ ਨਹੀਂ ਪੱਟਿਆ ਜਾਣਾ ਕਿਉਂਕਿ ਦਿਲਾਂ ਚੋਂ ਨਿਕਲਿਆ ਹੋਇਆ ਕੰਮ ਹੈ ਲੋਕਾਂ ਨੇ ਦਿਲਾਂ ਚੋਂ ਨਿਕਲ ਕੇ ਇਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਪਾਸੇ ਹੋ ਜਾਓ ਅਸੀਂ ਆਪਦੇ ਧੀਆਂ ਪੁੱਤਾਂ ਨੂੰ ਅਕੇਲੇ ਕਿ ਆਵਾਂਗੇ ਸੋ ਆਪ ਜਿੱਤੋ ਸਰਕਾਰ ਉੱਪਰ ਸਰਕਾਰ ਆਪਣੀ ਹੈ ਫਗਵਾੜੇ ਚ ਸਰਕਾਰ ਕਾਰਪੋਰੇਸ਼ਨ ਚ ਆਪਣੀ ਬਣ ਜੂਗੀ ਤਾਂ ਦੋਨੇ ਪਾਸੇ ਮੌਜੇ ਮੌਜਾਂ ਔਰ ਸ਼ਹਿਰ ਮੈਨੂੰ ਪਤਾ ਹੈ ਕਿ ਇੱਥੋਂ ਕੱਪੜਾ ਖਰੀਦਣ ਦੁਨੀਆ ਭਰ ਤੋਂ ਐਨ ਆਰ ਆਈ ਜਾਂ ਇੱਥੇ ਫਗਵਾੜੇ ਆਉਂਦੇ ਆ ਇਹ ਸ਼ਹਿਰ ਨੂੰ ਬਹੁਤ ਬੂਸਟ ਕਰ ਸਕਦੇ ਆਂ ਇਹ ਸ਼ਹਿਰ ਦੀ ਟੂਰਿਜ਼ਮ ਨੂੰ ਬਹੁਤ ਅੱਗੇ ਲੈ ਕੇ ਜਾ ਸਕਦੇ ਆਂ ਕੋਈ ਟਾਈਮ ਸੀ ਜੀਸੀਟੀ ਮਿਲਦੀ ਫੁੱਟਬਾਲ ਦੀ ਟੀਮ ਹੁੰਦੀ ਸੀ ਬੜੀ ਮਸ਼ਹੂਰ ਦਵਾਰਾ ਸਿੰਘ ਉਹ ਰੀ ਖੇਡਦੇ ਹੁੰਦੇ ਸੀ ਕੈਪਟਨ ਵੀ ਸੀ ਉਹ ਬਾਅਦ ਵਿੱਚ ਇੰਡੀਆ ਪਤਾ ਨਹੀਂ ਕਿੱਧਰ ਗਈ ਟੀਮਾਂ ਸਾਰਾ ਖਤਮ ਕਰਤਾ ਕਪੂਰ ਥੱਲੇ ਦੀ ਜਿਹੜੀ ਆਰਸੀਐਫ ਦੀ ਜਿਹੜੀ ਟੀਮ ਹੁੰਦੀ ਸੀ ਪੰਜਾਬ ਪੁਲਿਸ ਦੀ ਟੀਮ ਹੁੰਦੀ ਸੀ ਆਖੀ ਦੀ ਖਤਮ ਹੀ ਕਰਤਾ ਸਾਰਾ ਕੁਝ ਕਦੇ ਧਿਆਨ ਹੀ ਨਹੀਂ ਦਿੱਤਾ ਕਿਉਂਕਿ ਅਸੀਂ ਹੁਣ ਖੇਡਾਂ ਵੱਲ ਵੀ ਧਿਆਨ ਦਿਆ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਲੈ ਕੇ ਆਈਏ ਸਾਡੇ ਬੱਚੇ 올림픽 ਚੋ ਮੈਡਲ ਜਿੱਤਣ ਕੋਚ ਮਿਲਣ ਉਹਨਾਂ ਨੂੰ ਨਰਸਰੀਆਂ ਮਿਲਣ ਸਟੇਡੀਅਮ ਮਿਲਣ ਕੀ ਨਹੀਂ ਕਰ ਸਕਦੇ ਸਾਡੇ ਪੰਜਾਬੀ 50000 ਸਰਕਾਰੀ ਨੌਕਰੀਆਂ ਦੇ ਕੇ ਆ ਤੁਹਾਡੇ ਸਾਹਮਣੇ ਖੜਾ ਨਹੀਂ ਮੈਂ ਪਾਉਣੇ ਤਿੰਨ ਸਾਲ ਚ ਯੂਥ ਆਪਾਂ ਕਹਿ ਤਾਂ ਦਿੰਦੇ ਆ ਕਿ ਬਾਹਰ ਨੂੰ ਭੱਜ ਜਾਂਦੇ ਮੁੰਡੇ ਕਰਨ ਕੀ ਉਹ ਡਿਗਰੀ ਮੁਤਾਬਕ ਇੱਥੇ ਸਾਨੂੰ ਰੋਜ਼ਗਾਰ ਮਿਲ ਜਾਏ ਸੀ ਕੀ ਕਰਨਾ ਬਾਹਰ ਅਸੀਂ ਕਿਉਂ ਜਾਈਏ ਬਾਹਰ ਸਾਡਾ ਗੁਰੂਆਂ ਦੀ ਧਰਤੀ ਸ਼ਹੀਦਾਂ ਦੀ ਧਰਤੀ ਫਗਵਾੜਾ ਨਾਲ ਬੰਗਾ ਖੜਕੜਕਲਾਂ ਇਹ ਸਾਡੀ ਤਾਂ ਹਰ ਪਿੰਡ ਦੇ ਵਿੱਚ ਚਰਨਸ਼ੋਪਾ ਪ੍ਰਾਪਤ ਧਰਤੀ ਹੈ ਸੋ ਖੇਤੀ ਪੱਖੋਂ ਕੋਈ ਕਮੀ ਨਹੀਂ ਹੁੰਦੀ ਕੌਮ ਸਾਡੀ ਮਿਹਨਤੀ ਹੈ ਹਰ ਇੱਕ ਕਿਸਮ ਦਾ ਮੌਸਮ ਹੈ ਇਕੱਠੇ ਰਹਿੰਦੇ ਆ ਕੋਈ ਕਮੀ ਨਹੀਂ ਕਮੀ ਸੀ ਤਾਂ ਸਰਕਾਰਾਂ ਦੀਆਂ ਨੀਤਾਂ ਦੇ ਵਿੱਚ ਕਮੀ ਸੀ ਨੀਤਾਂ ਮਾੜੀਆਂ ਸੀ ਉਹਨਾਂ ਦੀ ਉਹ ਆਪਾਂ ਨੂੰ ਲੜਾ ਕੇ ਹੀ ਰੱਖਦੇ ਸੀ ਆਪਦੇ ਪਰਿਵਾਰਾਂ ਬਾਰੇ ਸੋਚ ਜਾਂਦੇ ਸੀ ਲੋਕਾਂ ਦੇ ਪਰਿਵਾਰਾਂ ਬਾਰੇ ਸੋਚਦੇ ਨਹੀਂ ਸੀ ਸੋ ਅਸੀਂ ਤਾਂ ਤੁਹਾਡੇ ਬਾਰੇ ਸੋਚਣ ਵਾਲੇ ਲੋਕ ਕਟੂਕਟ ਮੈਂ ਤਾਂ ਹਰ ਰੋਜ਼ ਸਵੇਰੇ ਜਦੋਂ ਦਿਨ ਚੜਦਾ ਹੈ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਇੱਕ ਦਿਨ ਹੋਰ ਮਿਲ ਗਿਆ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦਾ ਤੇ ਅਰਦਾਸ ਕਰਦੇ ਆ ਪ੍ਰਮਾਤਮਾ ਇਹੋ ਜਿਹੇ ਫੈਸਲੇ ਕਰਾਈਂ ਕਿਸੇ ਦਾ ਚੁੱਲ੍ਹਾ ਬੁਝੇ ਨਾ ਉਸ ਫੈਸਲੇ ਨਾਲ ਇਹੋ ਜਿਹੀ ਫਾਈਲਾਂ ਤੇ ਸਾਈਨ ਕਰਾਈਂ ਕਿਸੇ ਦਾ ਚੁੱਲ੍ਹਾ ਬੁਝੇ ਨਾ ਨੌਕਰੀਆਂ ਮਿਲਣ ਰੋਜ਼ਗਾਰ ਮਿਲੇ ਘਰਾਂ ਚ ਰੌਣਕ ਆਉਣ ਲੋ ਮੈਨੂੰ ਪਤਾ ਮੈਂ ਖਾਫੀ ਦੇਰ ਬਾਅਦ ਆਇਆ ਪਹਿਲਾਂ ਆਏ ਸੀਗੇ ਉਦੋਂ ਰਾਤ ਨੂੰ ਵੋਟਾਂ ਮਿਲੇ ਉਧਰ ਚੰਡਿਆਲਾ ਰੋਡ ਤੋਂ ਆਏ ਸੀ ਤੇ ਥੋੜੇ ਜਿਿਹੜਾਸ ਕਾਫੀ ਕੱਟੀ ਹੋਈ ਪਈ ਐ ਲਓ ਤੁਸੀਂ ਚੀਕਾਂ ਮਾਰਨੇ ਚੀਕਾਂ ਜ ਨਾਰੇ ਲਾਉਣੇ ਨਾਰੇ ਲਾ ਅਗਲੇ 20 ਸੈਕਿੰਡ ਥੋੜੇ ਨੇ ਲੈ ਧੰਨਵਾਦ ਬਹੁਤ ਧੰਨਵਾਦ ਜੀ ਬਹੁਤ ਧੰਨਵਾਦ ਜੀ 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 ਹੈ ਜੀ ਐਮਸੀ ਦੀ ਸੀਟ ਤੁਸੀ ਦਿੱਤੀ ਈ ਰਿਕਸ਼ਾ ਚਲਾਉਣ ਵਾਲਿਆਂ ਨੂੰ ਮੇਰੀ ਵਾਈਫ ਸੋਨੀਆ ਜੰਡਾ ਨੂੰ ਅੱਛਾ ਜੀ ਈ ਰਿਕਸ਼ਾ ਚਲਾਉਣ ਵਾਲੇ ਨੂੰ ਐਮਸੀ ਦੀ ਟਿਕਟ ਮਿਲੀ ਹੈ ਜੀ ਦੇਖੋ ਫਿਰ ਦੇਖੋ ਇਹ ਤੋਂ ਬਾਅਦ ਮੈਨੂੰ ਇਹ ਦੱਸੋ ਜਦੋਂ ਇਹ ਜਿੱਤ ਕੇ ਇਹ ਤੋਂ ਬਾਅਦ ਗਰੀਬੀ ਨੂੰ ਕੋਈ ਜਾਣ ਸਕਦਾ ਵੀ ਗਰੀਬੀ ਕੀ ਹੁੰਦੀ ਹੈ ਜਾ ਗਰੀਬ ਦੇ ਚੁੱਲੇ ਦਾ ਹਾਲ ਕੀ ਹੁੰਦਾ ਆ ਉਹ ਉਹ ਹੈ ਜੇ ਬੰਦਿਆਂ ਨੂੰ ਦਿਤਾਓ ਜਿਨ੍ਹਾਂ ਨੇ ਗਰੀਬੀਆਂ ਆਪਣੇ ਪਿੰਡਿਆਂ ਤੇ ਹੰਡਾਈਆਂ ਹੋਣ ਉਹਨਾਂ ਨੂੰ ਪਤਾ ਹੁੰਦਾ ਦੁੱਖਾਂ ਦਾ ਇੱਕ ਇੱਕ ਕੈਂਡੀਡੇਟ ਪੀ ਐਚ ਡੀ ਆਪਣਾ ਪੜਿਆ ਲਿਖਿਆ ਵੀ ਹੈ ਬਾਲਮਿਕੀ ਸਮਾਜ ਨੂੰ 40 ਸਾਲ ਬਾਅਦ ਟਿਕਟ ਮਿਲੀ ਹੈ ਜੀ ਬਾਹਰ ਲਓ ਜੀ ਰਿਟਾਇਰ ਪ੍ਰਿੰਸੀਪਲ ਸਾਹਿਬ ਵਾਹ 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 ਦੇਖੋ ਡਬਲ ਐਮਏ ਪੀਐਚਡੀ ਈ ਰਿਕਸ਼ੇ ਵਾਲੇ ਤੇ ਨਾ 40 ਸਾਲ ਦੇ ਵਰਕਰ ਪੁਰਾਣੀਆਂ ਪਾਰਟੀਆਂ ਦੇ ਇਹ ਇਹ ਸਮਾਜ ਆਪਣਾ ਸਾਰਾ ਜੀ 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 50 ਚੋਂ 26 ਮਹਿਲਾ ਕੈਂਡੀਡੇਟ ਨੇ ਨਾਰੀ ਸ਼ਕਤੀ ਵਾਹ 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 ਜਿੰਦਾਬਾਦ ਜਿੰਦਾਬਾਦ ਨਹੀਂ ਦੇਖੋ ਜੇ ਮੈਂ ਖਾਸ ਤੌਰ ਤੇ ਮਾਵਾਂ ਪਿਣਾਂ ਨੂੰ ਕਹਿਣਾ ਚਾਹਨਾ ਜੇ ਤੁਹਾਡੇ ਬਿਨਾ ਘਰ ਨਹੀਂ ਚੱਲ ਸਕਦੇ ਤਾਂ ਤੁਹਾਡੇ ਬਿਨਾ ਦੇਸ਼ ਵੀ ਨਹੀਂ ਚੱਲ ਸਕਦਾ ਵਿੱਚ ਆ ਕੇ ਹਿੱਸਾ ਲਓ ਹਾਂ ਪ੍ਰਿੰਸੀਪਲ ਨੇ ਵਾਹ ਵਾਹ ਪ੍ਰਿੰਸੀਪਲ ਰਿਟਾਇਰ ਪ੍ਰਿੰਸੀਪਲ ਵਾਹ ਵਾਹ ਇਲੈਕਟ੍ਰੀਸ਼ੀਅਨ ਕਮਾਲ ਹੈ ਜੀ ਕਮਾਲ ਹੈ ਵੀ ਕਮਾਲ ਜੀ ਜੀ ਅੱਛਾ ਜੀ ਸੀ ਡੀ ਮਿਲ ਮੇ ਕੰਮ ਕਰਤੇ ਆ ਅੱਛਾ ਜੀ ਸੀ ਐਮ ਸਾਹਿਬ ਜੀ ਵਾਹ ਜੀ ਵਾਹ ਜਿੰਦਾਬਾਦ ਆ ਜੀ ਦੋਨੇ ਹੱਥ ਉੱਪਰ ਚੱਕ ਕੇ ਨਾਲੇ ਲਾਓ ਇਨਕਲਾਬ ਜਿੰਦਾਬਾਦ ਭਾਰਤ ਮਾਤਾ ਕੀ ਜੈ ਇਨਕਲਾਬ ਜਿੰਦਾਬਾਦ ਬੋਲੇ ਸੋਨਿਆਲ ਊੜਾੜਾ ਈਡੀ ਸੱਸਾ ਆ ਪੰਜਾਬੀ ਦਾ ਫੱਟੀ ਦਿੱਤੀ ਐ ਇਹ ਫੱਟੀ ਲਿਖਣ ਪਿੱਛੇ ਬੜੀ ਕੁੱਟ ਖਾਦੀ ਐ ਆਪਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਉਮੀਦਵਾਰ ਨੇ ਉਹਨਾਂ ਦੇ ਸਪੋਰਟਰ ਨੇ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਕਿ ਜਿੰਨਾ ਚਿਰ ਪਰ ਈਵਨ ਟੱਚ ਨਹੀਂ ਕਰਦੇ ਉਹਨਾਂ ਚਿਰ ਇਹ ਨਹੀਂ ਮੰਨਣਾ ਕਿ ਰੇਸ ਖਤਮ ਹੋ ਗਈ ਲੋਕਾਂ ਦੇ ਘਰੇ ਜਾਓ ਉਹਨਾਂ ਦੀਆਂ ਸਮੱਸਿਆਵਾਂ ਸੁਣੋ ਲਿਖੋ ਤੇ ਜਿੱਤਣ ਤੋਂ ਬਾਅਦ ਪੂਰੀਆਂ ਕਰਾਂਗੇ ਆਪਾਂ ਇਹ ਗੱਲ ਅੱਗੇ ਮੇਰੀ ਗਾਰੰਟੀ ਐ बहुत बहुत धन्यवाद जिंदाबाद आबाद रहो बहुत बहुत मेहरबानी ਸਾਬਦੇ ਹਰਮਨ ਪਿਆਰੇ ਭਗਵੰਤਰੀ ਸਰਦਾਰ ਭਗਵੰਤ ਮਾਨ ਤੁਹਾਡੇ ਵਿੱਚ ਪਹੁੰਚ ਚੁਕੇ ਨੇ